ਅਗਰ ਜਦੋਂ ਕਮਾਨੋਂ ਤੀਰ ਨਿਕਲ ਗਿਆ ਹੈ, ਜਦੋਂ ਹੱਥ ਵਿੱਚੋਂ ਖਿੱਚ ਕੇ ਤੰਦੀ ਛੱਡ ਦਿੱਤਾ ਗਿਆ ਹੈ, ਭਾਈ ਗੁਰਦਾਸ ਸਾਹਿਬ ਕਹਿੰਦੇ ਉਸ ਵਕਤ ਤੁਸੀਂ ਚਾਹੋ ਵੀ ਉਸ ਤੀਰ ਨੂੰ ਰੋਕ ਨਹੀਂ ਸਕਦੇ। ਬੜੀ ਤੇਜ਼ੀ ਨਾਲ ਆਪਣੀ ਮੰਜ਼ਲ ਤੇ, ਆਪਣੇ ਨਿਸ਼ਾਨੇ ਤੇ ਪਹੁੰਚੇਗਾ ਔਰ ਮਾਰ ਮੁਕਾਵੇਗਾ, ਤੁਸੀਂ ਨਹੀਂ ਬਚਾ ਸਕਦੇ ਚਾਹ ਕੇ ਵੀ। ਭਾਈ ਗੁਰਦਾਸ ਸਾਹਿਬ ਕਹਿੰਦੇ ਛੂਟਤ ਨਾ ਆਵੇ ਫੁਨ ਜਤਨ ਸਹਿ ਹਾਥ ਜੀ। ਤੁਸੀਂ ਜਿੰਨੇ ਮਰਜ਼ੀ ਯਤਨ ਕਰ ਲਓ, ਜਦੋਂ ਕਮਾਨੋਂ ਤੀਰ ਛੁੱਟ ਗਿਆ, ਖਿੱਚ ਕੇ ਤੰਦੀ ਛੱਡ ਦਿੱਤਾ ਹੈ, ਜਿੰਨੇ ਮਰਜ਼ੀ ਕੋਈ ਯਤਨ ਕਰ ਲਏ, ਢੰਗ ਵਰਤ ਲਏ, ਉਹ ਤੀਰ ਨੂੰ ਆਪਣੀ ਪਕੜ ਵਿੱਚ ਨਹੀਂ ਲਿਆ ਸਕਦਾ, ਉਹਨੂੰ ਨਹੀਂ ਰੋਕ ਸਕਦਾ। ਭਾਈ ਸਾਹਿਬ ਦੂਜਾ ਪ੍ਰਮਾਣ ਦਿੰਦੇ, ਕਹਿੰਦੇ ਜੈਸੇ ਬਾਗ ਬੰਦ ਸਾਲਾ ਵੇਖੇ ਬੰਧਿਓ ਰਹਿ। ਬਾਗ ਦਾ ਅਰਥ ਆ ਸ਼ੇਰ, ਤੇ ਸ਼ੇਰ ਜਿਹੜਾ ਹੈ ਜਦੋਂ ਬੰਦੀ ਖਾਨੇ ਦੇ ਵਿੱਚ ਪਾਇਆ ਹੋਵੇ, ਪਿੰਜਰੇ ਦੇ ਵਿੱਚ ਹੋਵੇ, ਬੰਦ ਕੀਤਾ ਹੋਵੇ ਪਿੰਜਰੇ ਦੇ ਵਿੱਚ, ਉਹ ਵਸ ਵਿੱਚ ਹੈ, ਉਹ ਕਿਸੇ ਨੂੰ ਮਾਰੇਗਾ ਨਹੀਂ। ਜਿੰਨੇ ਮਰਜ਼ੀ ਲੋਕ ਆਲੇ ਉਦਾਲੇ ਤੁਰੇ ਫਿਰਨ, ਚੱਕਰ ਲਗਾਉਂਦੇ ਫਿਰਨ, ਉਹਨੂੰ ਦੇਖੀ ਜਾਣ, ਅਗਰ ਗਲਤੀ ਦੇ ਨਾਲ ਪਿੰਜਰੇ ਦਾ ਦਰਵਾਜ਼ਾ ਖੁੱਲ੍ਹ ਗਿਆ, ਉਹ ਸ਼ੇਰ ਬਾਹਰ ਨਿਕਲ ਆਇਆ ਤੇ ਜਿੰਨੇ ਆਲੇ ਉਦਾਲੇ ਫਿਰਨ ਵਾਲੇ ਨੇ ਭਾਜੜਾਂ ਪੈ ਜਾਣਗੀਆਂ, ਫੇਰ ਵੱਸੋਂ ਬਾਹਰ ਹੋ ਜਾਵੇਗਾ ਉਹਨੂੰ ਰੋਕਣਾ। ਜਿੰਨਾ ਚਿਰ ਉਹ ਪਿੰਜਰੇ ਦੇ ਅੰਦਰ ਏ, ਓਨਾ ਚਿਰ ਉਹ ਰੋਕ ਵਿੱਚ ਏ, ਕਿਸੇ ਦਾ ਕੁਝ ਨਹੀਂ ਵਿਗਾੜ ਸਕਦਾ ਹੈ ਸ਼ੇਰ। ਕਹਿੰਦੇ ਪੁੰਨ ਖੁੱਲੈ ਤਉ ਨਾ ਆਵੇ ਬਸ, ਬਸੇ ਨਾ ਸਾਥ ਜੀ। ਕਹਿੰਦੇ ਜਦੋਂ ਪਿੰਜਰਾ ਖੁੱਲ੍ਹ ਜਾਵੇ ਜਾਂ ਖੁੱਲ੍ਹਾ ਰਹਿ ਜਾਵੇ ਤੇ ਉਸ ਖੁੱਲ੍ਹੇ ਹੋਏ ਪਿੰਜਰੇ ਦੇ ਵਿੱਚੋਂ ਉਹ ਸ਼ੇਰ ਬਾਹਰ ਨਿਕਲ ਆਵੇ ਤੇ ਉਹਦੇ ਤੇ ਕੋਈ ਵੱਸ ਨਹੀਂ ਚੱਲਦਾ, ਉਹਨੂੰ ਨਹੀਂ ਰੋਕਿਆ ਜਾ ਸਕਦਾ, ਉਹਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਭਾਈ ਸਾਹਿਬ ਕਹਿੰਦੇ ਇਸੇ ਤਰ੍ਹਾਂ ਜੈਸੇ ਦੀਪ ਦੀਪਤ ਨਾ ਜਾਣੀਏ ਭਵਨ ਬਿਖੈ। ਭਾਈ ਗੁਰਦਾਸ ਸਾਹਿਬ ਕਹਿੰਦੇ ਘਰ ਬੜਾ ਵੱਡਾ ਹੈ, ਤੇ ਘਰ ਦੇ ਅੰਦਰ ਇੱਕ ਛੋਟਾ ਜਿਹਾ ਦੀਵਾ ਜਗਦਾ ਹੈ ਤੇ ਘਰ ਵਾਲੇ ਫਿਰਦੇ ਨੇ, ਉਹਨਾਂ ਨੂੰ ਉਹ ਦੀਵਾ ਜਗਦਾ ਹੋਇਆ ਹੀ ਦਿਖਾਈ ਨਹੀਂ ਦਿੰਦਾ, ਕਿਉਂ ਲਾਈਟ ਥੋੜ੍ਹੀ ਹੈ, ਕਿਸੇ ਦਾ ਧਿਆਨ ਉਸ ਪਾਸੇ ਨਹੀਂ ਜਾਂਦਾ। ਕੋਈ ਨਹੀਂ ਕਹਿੰਦਾ ਕਿ ਉਹ ਦੀਵੇ ਦਾ ਧਿਆਨ ਰੱਖੋ ਜਾਂ ਉਹਦੇ ਵੱਲੇ ਧਿਆਨ ਰੱਖੋ, ਆਹ ਹੋ ਜੂ ਆਹ ਹੋ ਜੂ, ਕੋਈ ਕੁਝ ਨਹੀਂ ਕਹਿੰਦਾ, ਉਹਦੇ ਵੱਲੇ ਧਿਆਨ ਕਿਸੇ ਦਾ ਨਹੀਂ। ਭਾਈ ਗੁਰਦਾਸ ਕਹਿੰਦੇ ਉਸੇ ਹੀ ਦੀਵੇ ਤੋਂ ਦਾਵਾ ਨਲ ਭਏ ਨਾ ਦੁਰਾਏ ਦੁਰੈ ਨਾਥ ਜੀ। ਕਹਿੰਦੇ ਦੀਵੇ ਨੂੰ ਜਾ ਕੇ ਕੋਈ ਬਰਤਨ ਨਾਲ ਢੱਕ ਦੇਵੇ, ਉਹਦਾ ਚਾਨਣ ਖਤਮ ਹੋ ਜਾਵੇਗਾ। ਉਹ ਦੀਵੇ ਨੂੰ ਜਾ ਕੇ ਕੋਈ ਬੁਝਾ ਦੇਵੇ, ਹਵਾ ਦੇ ਕੇ ਫੂਕ ਮਾਰ ਕੇ ਜਾਂ ਕਿਸੇ ਹੋਰ ਯੰਤਰ ਦੇ ਨਾਲ ਉਹਨੂੰ ਬੁਝਾ ਦੇਵੇ ਤੇ ਉਹ ਦੀਵਾ ਬੁਝ ਸਕਦਾ ਹੈ। ਕਹਿੰਦੇ ਜੇ ਉਹ ਦੀਵੇ ਤੋਂ ਜਿਵੇਂ ਜੰਗਲ ਨੂੰ ਅੱਗ ਲੱਗ ਜਾਂਦੀ ਏ, ਅੱਗ ਉਹ ਦੀਵੇ ਦੀ ਛੋਟੀ ਜਿਹੀ ਲਾਟ ਤੋਂ ਜੰਗਲ ਨੂੰ ਅੱਗ ਲੱਗ ਜਾਵੇ, ਕਹਿੰਦੇ ਫਿਰ ਕੌਣ ਉਹਨੂੰ ਰੋਕੇਗਾ? ਸਾਰੇ ਲੋਕਾਂ ਦਾ ਧਿਆਨ ਜਾਵੇਗਾ, ਭੱਜਣਗੇ, ਆਲੇ ਉਦਾਲੇ ਰੌਲਾ ਪਾਉਣਗੇ, ਪਰ ਚਾਹ ਕੇ ਵੀ ਉਹਨੂੰ ਬੁਝਾ ਨਹੀਂ ਸਕਦੇ। ਉਹ ਜਿਸ ਪਾਸੇ ਨੂੰ ਜਾਵੇਗੀ ਮਚਾਈ ਜਾਵੇਗੀ, ਸਾੜੀ ਜਾਵੇਗੀ, ਤਬਾਹੀਆਂ ਮਚਾ ਦੇਵੇਗੀ। ਕਿਉਂ? ਉਹ ਬਹੁਤ ਹੀ ਦੂਰੀ ਤੇ ਚਲੀ ਗਈ, ਬਹੁਤਾਤ ਅੰਦਰ ਬਲ ਗਈ, ਬਹੁਤ ਸ਼ਕਤੀਸ਼ਾਲੀ ਹੋ ਗਏ। ਜਦੋਂ ਥੋੜ੍ਹੀ ਜਿਹੀ ਸੀ ਅੱਗ ਉਹਦੇ ਤੇ ਕੰਟਰੋਲ ਕੀਤਾ ਜਾ ਸਕਦਾ ਹੈ। ਜਦੋਂ ਤੀਰ ਕਮਾਨ ਦੇ ਵਿੱਚ ਖਿੱਚਿਆ ਹੋਇਆ ਹੈ, ਤੇਰੇ ਹੱਥ ਵਿੱਚ ਉਹਦੀ ਤਾਕਤ ਸਾਰੀ ਤੇਰੇ ਕੰਟਰੋਲ ਵਿੱਚ ਹੈ। ਜਦੋਂ ਛੱਡ ਦਿੱਤਾ ਉਹ ਆਪਣੀ ਤਾਕਤ ਨਾਲ ਜਾਵੇਗਾ, ਦੁੱਗਣੀ ਚੌਗਣੀ ਨਾਲ, ਤੂੰ ਚਾਹ ਕੇ ਵੀ ਉਹਨੂੰ ਰੋਕ ਨਹੀਂ ਸਕਦਾ। ਸ਼ੇਰ ਦੀ ਤਾਕਤ ਤੇਰੇ ਕੰਟਰੋਲ ਵਿੱਚ ਹੈ, ਉਸ ਨੂੰ ਤੂੰ ਪਿੰਜਰੇ ਵਿੱਚ ਬੰਦ ਕੀਤਾ ਹੋਇਆ ਹੈ। ਤੇਰੀ ਮਰਜ਼ੀ ਦਰਵਾਜ਼ਾ ਖੋਲ੍ਹੇ, ਤੇਰੀ ਮਰਜ਼ੀ ਨਾ ਖੋਲ੍ਹੇ। ਔਰ ਉਸ ਪਿੰਜਰੇ ਦੇ ਅੰਦਰ ਬੈਠਾ ਸ਼ੇਰ ਕਿਸੇ ਲਈ ਨੁਕਸਾਨਦਾਇਕ ਨਹੀਂ ਹੋ ਸਕਦਾ। ਬਾਹਰ ਨਿਕਲ ਆਇਆ ਤੇ ਨਹੀਂ ਪਤਾ ਕਿਸ ਕਿਸ ਦਾ ਨੁਕਸਾਨ ਕਰੇਗਾ। ਕਹਿੰਦੇ ਦੀਵਾ ਘਰ ਦੇ ਅੰਦਰ ਜਲਦਾ ਹੈ, ਕਿਸੇ ਦਾ ਨੁਕਸਾਨ ਨਹੀਂ ਕਰੇਗਾ, ਮਰਜ਼ਾਦਾ ਵਿੱਚ ਜਲਦਾ ਹੈ, ਚਾਨਣ ਦਿੰਦਾ ਹੈ, ਉਹ ਬੁਝਾਇਆ ਜਾ ਸਕਦਾ ਹੈ, ਢੱਕਿਆ ਜਾ ਸਕਦਾ ਹੈ। ਉਸੇ ਦੀਵੇ ਤੋਂ ਅੱਗ ਲੱਗ ਜਾਵੇ ਤੇ ਉਹ ਅਗਨੀ ਸਾੜ ਕੇ ਸੁਆਹ ਕਰ ਦਿੰਦੀ, ਫਿਰ ਕੰਟਰੋਲ ਤੋਂ ਬਾਹਰ ਹੋ ਜਾਂਦੀ ਏ, ਉਹਦਾ ਕੁਝ ਨਹੀਂ ਤੂੰ ਵਿਗਾੜ ਸਕਦਾ।
ਭਾਈ ਗੁਰਦਾਸ ਸਾਹਿਬ ਇਹ ਤਿੰਨ ਪ੍ਰਮਾਣ ਦੇ ਕੇ ਚੌਥੀ ਗੱਲ ਸਾਨੂੰ ਸਮਝਾਉਂਦੇ ਨੇ। ਕਹਿਣ ਲੱਗੇ ਤੈਸੇ ਉਸੇ ਤਰ੍ਹਾਂ ਜਿਵੇਂ ਉੱਪਰ ਤਿੰਨੇ ਪ੍ਰਮਾਣ ਦਿੱਤੇ ਬਈ ਕਦੋਂ ਤੇਰੇ ਕੰਟਰੋਲ ਵਿੱਚ, ਜਦੋਂ ਤੇਰੇ ਕੰਟਰੋਲ ਵਿੱਚ ਇੱਥੇ ਸੋਚ ਸਮਝ ਫੇਰ ਕਰ, ਕੁਝ ਅੱਗੇ ਕਦਮ ਫੇਰ ਧਰ। ਕਹਿੰਦੇ ਤੈਸੇ ਉਸੇ ਤਰ੍ਹਾਂ ਮੁਖ ਮਦ ਬਾਣੀ ਬਸਤ ਕੋ ਲਖ ਨਾ ਕੋ ਲਖੈ ਬੋਲੀਏ ਵਿਚਾਰ ਕਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਆ ਇਸੇ ਤਰ੍ਹਾਂ ਜਿਵੇਂ ਪਿੰਜਰੇ ਵਿੱਚ ਸ਼ੇਰ ਹੈ, ਸ਼ੇਰ ਕਾਬੂ ਵਿੱਚ, ਘਰ ਵਿੱਚ ਦੀਵੇ ਤੇ ਮੱਚਦੀ ਲਾਠ ਚਾਨਣਾ ਦਿੰਦੀ ਏ, ਉਹੀ ਅੱਗ ਪ੍ਰਕਾਸ਼ ਦਿੰਦੀ ਏ। ਕਮਾਨ ਵਿੱਚ ਰੱਖਿਆ ਹੋਇਆ ਤੀਰ, ਪੱਥੇ ਵਿੱਚ ਰੱਖਿਆ ਹੋਇਆ ਤੀਰ, ਚਿੱਲੇ ਤੇ ਚੜਾਇਆ ਹੋਇਆ ਤੀਰ ਕਿਸੇ ਦਾ ਕੁਝ ਨਹੀਂ ਵਿਗਾੜਦਾ। ਜਦੋਂ ਇਹ ਸਾਰੇ ਹੀ ਬਾਹਰ ਨਿਕਲ ਗਏ, ਕਮਾਨੋਂ ਤੀਰ ਬਾਹਰ ਨਿਕਲ ਗਿਆ, ਪਿੰਜਰੇ ਚੋਂ ਸ਼ੇਰ ਬਾਹਰ ਨਿਕਲ ਗਿਆ, ਦੀਵੇ ਤੋਂ ਅੱਗ ਬਾਹਰ ਨਿਕਲ ਗਈ, ਸਭ ਨੁਕਸਾਨਦੇਹ ਨੇ, ਸਭ ਨੁਕਸਾਨਕਾਰੀ ਨੇ। ਜੇ ਇਹਨਾਂ ਨੂੰ ਬਾਹਰ ਕੱਢਣ ਤੋਂ ਪਹਿਲਾਂ ਸਮਝਿਆ ਨਹੀਂ, ਸੋਚਿਆ ਨਹੀਂ, ਢੰਗ ਨਹੀਂ ਵਰਤਿਆ, ਸਹੀ ਵਿਚਾਰਧਾਰਾ ਸਹੀ ਮਾਰਗ ਨਹੀਂ ਚੁਣਿਆ, ਤੇ ਯਾਦ ਰੱਖਣਾ ਸਾਰੇ ਹੀ ਜਿਹੜੇ ਨੇ ਦੁਖਦਾਇਕ ਨੇ। ਬਾਹਰ ਨਿਕਲੇ ਹੋਏ ਦਰਵਾਜ਼ਿਓਂ ਬਾਹਰ ਤੀਰ ਕਮਾਨੋਂ ਛੱਡਣ ਤੋਂ ਪਹਿਲਾਂ ਸੋਚ ਸਮਝ ਫੇਰ ਛੱਡ, ਉਹ ਅਨਥਾ ਨਹੀਂ ਜਾਵੇਗਾ। ਸ਼ੇਰ ਨੂੰ ਪਿੰਜਰਿਓਂ ਕੱਢਣ ਲੱਗਿਆ ਸੌ ਵਾਰ ਸੋਚ ਕੇ ਕੱਢ, ਕਿਸੇ ਦਾ ਨੁਕਸਾਨ ਨਹੀਂ ਕਰੇਗਾ। ਦੀਵਾ ਜਗਾਉਣ ਲੱਗਿਆ ਔਰ ਸੌ ਵਾਰ ਸਮਝਦਾਰੀ ਨਾਲ ਉਹਨੂੰ ਟਿਕਾ, ਤੇ ਕਿਤੇ ਇਹ ਨਾ ਹੋਵੇ ਬੇਸਮਝੀ ਨਾਲ ਰੱਖਿਆ ਦੀਵਾ ਸਾਰੇ ਅੱਗ ਲਾ ਕੇ ਧਰ ਦੇਵੇ, ਫਿਰ ਕੁਝ ਨਹੀਂ ਹੋਣਾ। ਭਾਈ ਸਾਹਿਬ ਕਹਿੰਦੇ ਇਸੇ ਤਰ੍ਹਾਂ ਤੇਰੇ ਮੂੰਹ ਦੇ ਅੰਦਰ ਬੋਲ ਵਸਦੇ ਨੇ, ਬੋਲ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਇਹ ਬੋਲ ਬਾਣੀ ਜਿਹੜੀ ਆ ਤੈਸੇ ਮੁਖ ਮਦ ਬਾਣੀ ਬਸਤ ਨਾ ਕੋ ਲਖੈ, ਮੂੰਹ ਦੇ ਵਿੱਚ ਬੋਲ ਵਸਦੇ ਨੇ ਤੇ ਇਹਨੂੰ ਕੋਈ ਜਾਣਦਾ ਹੀ ਨਹੀਂ, ਅਨਥਾ ਹੀ ਬੋਲੀ ਜਾਂਦੇ, ਜੋ ਮੂੰਹ ਆਇਆ ਬੋਲੀ ਜਾਂਦੇ, ਜੋ ਊਲ ਜਲੂਲ ਬੋਲੀ ਜਾਂਦੇ ਆ। ਕਹਿੰਦੇ ਬੋਲੀਏ ਵਿਚਾਰ, ਬੋਲਣ ਤੋਂ ਪਹਿਲਾਂ ਇਹਨਾਂ ਦੀ ਵਿਚਾਰ ਕਰ, ਇਹ ਸਹੀ ਜਗ੍ਹਾ ਹੈ ਜਿੱਥੇ ਮੈਂ ਬੋਲਣ ਲੱਗਾ ਹੈ, ਇਹ ਸਹੀ ਬੋਲ ਹੈ ਜਿੱਥੇ ਮੈਂ ਬੋਲਣ ਜਿਹੜਾ ਬੋਲਣ ਲੱਗਾ ਹੈ। ਜੇ ਐਸਾ ਬੋਲ ਬੋਲੇਗਾ ਕਈ ਵਾਰ ਆਪਦੀ ਬੇਇੱਜ਼ਤੀ ਦਾ ਕਾਰਨ ਬਣ ਜਾਂਦਾ ਹੈ। ਐਸਾ ਬੋਲ ਬੋਲੇਗਾ ਉਹ ਬੋਲ ਕਈ ਵਾਰ ਹੱਡੀਆਂ ਤੜਾਉਣ ਦਾ ਕਾਰਨ ਬਣ ਜਾਂਦਾ ਹੈ। ਤੇ ਭਾਈ ਸਾਹਿਬ ਕਹਿੰਦੇ ਇਸ ਕਰਕੇ ਜਿੰਨਾ ਚਿਰ ਤੇਰੇ ਮੂੰਹ ਦੇ ਅੰਦਰ ਬੋਲ ਹੈ ਨਾ, ਓਨਾ ਚਿਰ ਉਹ ਸਹੀ ਹੈ। ਬਾਹਰ ਉਹਨੂੰ ਕੱਢਣਾ ਹੈ, ਬਾਹਰ ਦੁਨੀਆ ਵਿੱਚ ਛੱਡਣਾ ਹੈ ਬੋਲ ਨੂੰ, ਤੇ ਯਾਦ ਰੱਖ ਤੀਰ ਦੀ ਤਰ੍ਹਾਂ ਸਮਝ ਕੇ ਛੱਡ, ਸ਼ੇਰ ਦੀ ਨੁਮਾ ਸਮਝ ਕੇ ਛੱਡ, ਅੱਗ ਦੀ ਨੁਮਾ ਸਮਝ ਕੇ ਛੱਡ। ਉਹ ਸਾਰੇ ਖੁੱਲੇ ਛੱਡੇ ਨੁਕਸਾਨਦਾਇਕ ਨੇ, ਤੇ ਬਿਨਾਂ ਸਮਝ ਤੋਂ ਬੋਲ ਬੋਲਿਆ ਵੀ ਨੁਕਸਾਨਦਾਇਕ ਹੋ ਜਾਵੇਗਾ। ਇਹਨੂੰ ਸਮਝ ਕੇ ਬੋਲ। ਮਹਾਰਾਜ ਪਾਤਸ਼ਾਹ ਤਾਂ ਹੀ ਬਚਨ ਕਰਦੇ ਨੇ ਕਿ ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਬੋਲਾਂ ਦੇ ਨਾਲ ਫਿੱਕੇ, ਬੇਸਵਾਦੇ, ਬੇਮਾਇਨੇ, ਫਜ਼ੂਲ ਉਹ ਜਿਹੜੇ ਬੋਲ ਨੇ। ਤਾਂ ਹੀ ਮਹਾਰਾਜ ਨੇ ਵੀ ਬਚਨ ਕਹੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੂੰਹੋ ਕੇ ਬੋਲਣ ਬੋਲੀਏ, ਕਿਹੜੇ ਮੂੰਹ ਤੋਂ ਬੋਲ ਬੋਲੀਏ, ਕਿਹੜੇ ਬੋਲ ਨੇ? ਕਿਉਂਕਿ ਬੋਲਣ ਦੇ ਨਾਲ ਹੀ ਸੰਬੰਧ ਜੁੜਦਾ ਹੈ ਸੰਸਾਰ ਵਿੱਚ ਵੀ ਤੇ ਨਿਰੰਕਾਰ ਨਾਲ ਵੀ, ਸੰਸਾਰ ਨਾਲ ਵੀ, ਨਿਰੰਕਾਰ ਨਾਲ ਵੀ, ਪਰਿਵਾਰ ਨਾਲ ਵੀ। ਜ਼ਬਾਨ ਤੋਂ ਜਿਹੜਾ ਬੰਦਾ ਬੋਲ ਨਹੀਂ ਸਕਦਾ, ਗੂੰਗਾ ਹੈ, ਯਾਦ ਰੱਖਣਾ ਬਹੁਤਾਤ ਅੰਦਰ ਉਹਦੀ ਜ਼ਿਆਦੀ ਅਹਿਮੀਅਤ ਸੰਸਾਰ ਵਿੱਚ ਨਹੀਂ ਹੁੰਦੀ। ਕੋਈ ਨਹੀਂ ਬੁਲਾਉਣਾ ਚਾਹੁੰਦਾ, ਉਹਦੇ ਗੱਲ ਸਮਝ ਨਹੀਂ ਆਉਂਦੀ। ਤੇ ਨਿਰੰਕਾਰ ਨਾਲ ਵੀ ਬੋਲ ਕੇ ਹੀ ਸੰਬੰਧ ਜੁੜਨੇ ਨੇ। ਸੰਸਾਰ ਨੂੰ ਵੀ ਟੁੱਟਿਆ, ਪਰਿਵਾਰ ਨੂੰ ਵੀ ਟੁੱਟਿਆ, ਨਿਰੰਕਾਰ ਨੂੰ ਵੀ ਟੁੱਟਿਆ ਹੋਇਆ ਹੈ ਔਰ ਟੁੱਟਿਆ ਹੋਇਆ। ਮਹਾਰਾਜ ਕਹਿੰਦੇ ਮੂੰਹੋ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਉਹ ਕਿਹੜੇ ਬੋਲ ਬੋਲੀਏ ਜਿਨ੍ਹਾਂ ਨੂੰ ਪਰਮਾਤਮਾ ਸੁਣੇ ਤੇ ਮੇਰੇ ਨਾਲ ਪਿਆਰ ਕਰਨ ਲੱਗ ਜਾਵੇ, ਸਨੇਹ ਕਰੇ ਔਰ ਉਹ ਮੇਰੇ ਤੇ ਤਰੁੱਠ ਜਾਵੇ। ਮੁਖ ਤੋਂ ਬੋਲ ਹੀ ਐਸੇ ਨੇ, ਸੰਸਾਰ ਵਿੱਚ ਬੋਲੋਗੇ ਤੇ ਸਾਰੇ ਸਲੌਤਾ ਕਰਨਗੇ। ਦੋ ਬੋਲ ਹੀ ਐਸੇ ਨੇ ਜਿਹੜੇ ਸੰਸਾਰ ਦੀ ਤਬਾਹੀ ਦਾ ਕਾਰਨ ਬਣਾ ਦਿੰਦੇ ਨੇ।
ਮਹਾਭਾਰਤ ਦਾ ਯੁੱਧ ਜਿਹੜਾ ਹੈ ਨਾ, ਦੋ ਬੋਲਾਂ ਤੋਂ ਹੋਇਆ, ਦੋ ਬੋਲਾਂ ਤੋਂ। ਜੇ ਉਹ ਬੋਲ ਮੁਖ ਵਿੱਚ ਕੰਟਰੋਲ ਕਰਕੇ ਬੋਲੇ ਜਾਂਦੇ, ਬੇਸਮਝੀ ਨਾਲ ਨਾ ਬੋਲੇ ਜਾਂਦੇ, ਇਹ ਮਹਾਭਾਰਤ ਦਾ ਯੁੱਧ ਨਹੀਂ ਸੀ ਹੋਣਾ। ਸੰਖੇਪ ਚ ਅਰਜ਼ ਕਰਾਂ, ਜਦੋਂ ਇੰਦਰਪ੍ਰਸਥ ਮਿਲਿਆ ਨਾ ਪਾਂਡਵਾਂ ਨੂੰ, ਉਹਨਾਂ ਨੇ ਉਹਦੀ ਚੱਠ ਕੀਤੀ ਤੇ ਜਿਹਨੂੰ ਦਰੋਪਦੀ ਕਹਿੰਦੇ ਆ, ਇਹ ਬੜੀ ਵੱਡੀ ਚਿੱਤਰਕਾਰ ਚਿੱਤਰਕਾਰੀ ਸੀ, ਬਹੁਤ ਜ਼ਿਆਦਾ ਚਿੱਤਰਕਾਰੀ ਕਰਨ ਵਾਲੀ ਸੀ, ਚਿਤਰੇਤੀ ਸੀ। ਇਸ ਦੇ ਵਿੱਚ ਇੰਨਾ ਹੁਨਰ ਹੈ, ਇੰਨਾ ਗੁਣ ਸੀ ਕਿ ਧਰਤੀ ਦੇ ਉੱਪਰ ਐਸੀ ਚਿੱਤਰਕਾਰੀ ਕਰਦੀ ਸੀ ਕਿ ਪਾਣੀ ਦਿਸਣ ਲੱਗ ਜਾਂਦਾ ਸੀ ਦੇਖਣ ਵਾਲੇ ਨੂੰ ਦੂਰੋਂ ਵੀ ਇੱਥੇ ਪਾਣੀ ਹੈ, ਤੇ ਪਾਣੀ ਦੇ ਉੱਪਰ ਚਿੱਤਰਕਾਰੀ ਬਣਾ ਦਿੰਦੀ ਸੀ। ਕਹਿੰਦੇ ਨੇ ਬਈ ਖੁਸ਼ਕ ਜਗ੍ਹਾ ਰਸਤਾ ਦਿਸਣ ਲੱਗ ਜਾਂਦਾ ਸੀ। ਉਸਨੇ ਆਪਣੇ ਘਰ ਦੇ ਅੰਦਰ ਚਿੱਤਰਕਾਰੀ ਕੀਤੀ, ਖੁਸ਼ਕ ਜਗ੍ਹਾਵਾਂ ਤੇ ਪਾਣੀ ਦੇ ਤਲਾਬ ਬਣਾ ਦਿੱਤੇ, ਬਗੀਚੇ ਬਣਾ ਦਿੱਤੇ ਆਲੇ ਉਦਾਲੇ, ਤੇ ਜਿਹੜਾ ਵਿਚਾਲੇ ਪਾਣੀ ਵਾਲਾ ਬਣਾਇਆ ਸੀ ਨਾ, ਤਲਾਬ ਕਹਿ ਲਓ ਜਾਂ ਕੋਈ ਹੋਰ ਪਾਣੀ ਦਾ ਸਾਧਨ ਉਸ ਵੇਲੇ ਦਾ, ਪਾਣੀ ਦੇ ਉੱਪਰ ਐਸੇ ਢੰਗ ਨਾਲ ਉਹਨੇ ਸਜਾਵਟ ਕੀਤੀ, ਰਸਤੇ ਬਣਾ ਦਿੱਤੇ। ਕੋਈ ਮਹਿਲ ਨੂੰ ਗਿਆ, ਕੋਈ ਸਿੱਧਾ ਸਭਾ ਨੂੰ ਗਿਆ, ਸਾਰੇ ਆ ਗਏ। ਔਰ ਚਚੇਰਾ ਭਾਈ ਸੀਗਾ ਦੁਰਯੋਧਨ, ਇਹ ਲੇਟ ਸੀ ਤੇ ਬੜੀ ਤੇਜ਼ੀ ਦੇ ਨਾਲ ਆਇਆ, ਬੜੀ ਤੇਜ਼ੀ ਦੇ ਨਾਲ, ਬਈ ਰਾਜ ਸਭਾ ਵਿੱਚ ਪਹੁੰਚਣਾ ਹੈ, ਮੈਂ ਲੇਟ ਹਾਂ। ਜਲਦੀ ਨਾਲ ਆਇਆ ਤੇ ਦੇਖਿਆ ਵੀ ਇੱਧਰ ਤਾਂ ਪਾਣੀ ਹੈ, ਔਰ ਪਾਣੀ ਦੇ ਉੱਪਰ ਰਸਤਾ ਬਣਾਇਆ ਸੀ ਚਿੱਤਰਕਾਰੀ ਦੇ ਨਾਲ। ਤੇ ਜਦੋਂ ਜਲਦੀ ਨਾਲ ਲੰਘਣ ਲੱਗਾ ਤੇ ਵਿੱਚ ਉਹਦੇ ਡਿੱਗ ਪਿਆ, ਪਾਣੀ ਵਾਲੇ ਉਸ ਟੋਬੇ ਦੇ ਵਿੱਚ ਡਿੱਗ ਪਿਆ, ਜਾਂ ਉਹਨੂੰ ਉਸ ਸਮੇਂ ਜਿਸ ਤਰ੍ਹਾਂ ਪਾਣੀ ਖਿਲਾਰਿਆ ਸੀ ਉਹਦੇ ਵਿੱਚ ਡਿੱਗ ਪਿਆ। ਦ੍ਰੋਪਦੀ ਜਿਹੜੀ ਏ ਰਾਜ ਸਭਾ ਦੇ ਵਿੱਚ ਖੜੀ ਹੋਈ ਏ ਸਾਹਮਣੇ, ਨਾਲੇ ਤਾਂ ਖਿੜਖੜਾ ਕੇ ਹੱਸ ਪਈ ਤੇ ਨਾਲੇ ਗੁੱਸੇ ਦੇ ਨਾਲ ਕਹਿਣ ਲੱਗੀ, ਮੇਰੀ ਕੀਤੀ ਮਿਹਨਤ ਨੂੰ ਸਾਰੀ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਹੈ, ਰਹਿ ਗਿਆ ਨਾ ਤੂੰ ਅੰਨੇ ਦਾ ਅੰਨਾ। ਦ੍ਰੋਪਦੀ ਦੇ ਬੋਲ ਸਨ ਵੀ ਅੰਨਾ ਤੇਰਾ ਬਾਪ ਤੇ ਅੰਨਾ ਤੂੰ, ਅੰਨੇ ਦਾ ਅੰਨਾ। ਕਿੜ ਖਾ ਗਿਆ, ਗੁੱਸਾ ਖਾ ਗਿਆ, ਮੁੜ ਗਿਆ। ਬਸ ਇਹਨਾਂ ਬੋਲਾਂ ਨੇ ਹੀ, ਬਦਲੇ ਦੀ ਭਾਵਨਾ ਨੇ ਹੀ, ਇਹਨਾਂ ਬੋਲਾਂ ਦੇ ਕਰਕੇ ਹੀ ਸਭ ਕੁਝ ਹੋਇਆ। ਇਸ ਕਰਕੇ ਬੋਲ ਮੂੰਹ ਦੇ ਵਿੱਚੋਂ ਜਿਹੜੇ ਬੋਲਣੇ ਆ ਨਾ, ਇਹ ਬੜੇ ਸੋਚ ਕੇ ਸਮਝ ਕੇ ਬੋਲਣੇ ਨੇ, ਅਜ਼ਾਈ ਨਹੀਂ ਬੋਲਣੇ। ਕੁਝ ਬੋਲ ਨੇ ਪਰਾਏ ਨੂੰ ਆਪਣਾ ਬਣਾ ਦਿੰਦੇ ਨੇ, ਦੁਸ਼ਮਣ ਨੂੰ ਪ੍ਰੇਮ ਕਰਨ ਵਾਲਾ ਬਣਾ ਦਿੰਦੇ ਨੇ। ਦੁਸ਼ਮਣ ਦੀ ਗੱਲ ਨਾਲ ਵੀ ਔਰ ਦੁਸ਼ਮਣ ਵੀ ਗੱਲ ਨਾਲ ਸਹਿਮਤ ਹੋ ਜਾਂਦਾ ਹੈ, ਹਾਂ ਇਹ ਸੱਚੇ ਬੋਲ ਨੇ। ਤੇ ਕਈ ਵਾਰ ਸੱਚ ਬੰਦਾ ਬੋਲਦਾ ਹੈ, ਉਹਦਾ ਤਰੀਕਾ।